ਸੰਘਰਸ਼ ਦੇ ਰਾਹ ਤੇ ਅਕਾਲੀ ਦਲ ਨੇ ਬਹੁਤ ਜੇਲ੍ਹਾਂ ਕੱਟੀਆਂ ਨੇ ਤੇ ਹੁਣ ਜੇਕਰ ਬਿਕਰਮ ਮਜੀਠੀਆ ਵੀ ਜੇਲ੍ਹ 'ਚ ਨੇ ਤਾਂ ਉਸ ਦੇ ਪਿੱਛੇ ਵੀ ਭਗਵੰਤ ਮਾਨ ਹਜੇ ਵੀ ਸਾਜ਼ਿਸ਼ਾਂ ਰਚਣ ਦੇ ਲਈ ਕਾਇਮ ਹੈ। ਤੇ ਜਿਸ ਤੋਂ ਬਾਅਦ ਦੱਸੀਏ ਕਿ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਿੰਨੇ ਸੰਘਰਸ਼ ਅਕਾਲੀ ਦਲ ਨੇ ਕੀਤੇ ਨੇ, ਓਨੇ ਹਜੇ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਨਹੀਂ ਕੀਤੇ ਗਏ ਤੇ ਜੇਲ੍ਹਾਂ ਆਮ ਨੇ। ਤੇ ਉੱਥੇ ਹੀ ਜਦੋਂ ਬਿਕਰਮ ਮਜੀਠੀਆ ਮੁੱਛਾਂ ਨੂੰ ਵੱਟ ਚੜਾਉਂਦੇ ਨੇ, ਪੱਟ ਤੇ ਜਿਹੜੀਆਂ ਕਿ ਥਾਪੀਆਂ ਮਾਰੀਆਂ ਜਾਂਦੀਆਂ ਨੇ, ਉਹ ਝਾੜੂ ਵਾਲਿਆਂ ਨੂੰ ਚੁੱਭਦੀਆਂ ਜ਼ਰੂਰ ਨੇ, ਪਰੰਤੂ ਸੱਚ ਦੇ ਲਈ ਹਮੇਸ਼ਾ ਹੀ ਬਿਕਰਮ ਮਜੀਠੀਆ ਅੱਗੇ ਖੜੇ ਨੇ। ਕਿਸਾਨਾਂ ਨੂੰ ਲੈ ਕੇ ਵੀ ਦਲਜੀਤ ਚੀਮਾ ਨੇ ਬਿਆਨ ਦਿੱਤਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਵਿਰੋਧ ਤੱਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਦੀ ਜ਼ਮੀਨ ਤੱਕ ਨਹੀਂ ਖੋਣ ਦਵਾਂਗੇ ਤੇ ਉਸ ਦੇ ਲਈ ਜੇਕਰ ਅਕਾਲੀ ਦਲ ਨੂੰ ਸੰਘਰਸ਼ ਕਰਨਾ ਪਿਆ ਤਾਂ ਉਸ ਦੇ ਰਾਹ ਦੇ ਉੱਤੇ ਅਕਾਲੀ ਦਲ ਜ਼ਰੂਰ ਚੱਲੇਗਾ। ਹੋਰ ਕੀ ਕੁਝ ਕਹਿਣਾ ਹੈ ਦਲਜੀਤ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਰਨਾ ਚਾਹੁੰਦੇ ਆ ਇਹ ਸਾਡੀਆਂ ਜ਼ਮੀਨਾਂ ਹੜੱਪ ਕੇ ਤੇ ਦਿੱਲੀ ਦੇ ਬਿਲਡਰਾਂ ਨੂੰ, ਵੱਡੇ ਪ੍ਰਾਪਰਟੀ ਡੀਲਰਾਂ ਨੂੰ ਵੇਚਣਾ, ਸਾਨੂੰ ਘਰੋਂ ਬੇਘਰ ਕਰਨਾ ਚਾਹੁੰਦੇ ਆ। ਅੱਜ ਮੈਂ ਹੈਰਾਨ ਆ ਕਿ ਇੰਨੀ ਪੁਲਿਸ ਕਿਉਂ ਲੱਗੀ ਹੈ ਬਾਬਾ ਬਕਾਲਾ ਦੇ ਚਾਰ ਚੁਫੇਰੇ, ਕਿਉਂਕਿ ਮੁੱਖ ਮੰਤਰੀ ਨੇ ਆਉਣਾ, ਸ਼ਾਇਦ ਕੇਜਰੀਵਾਲ ਨੇ ਵੀ ਆਉਣਾ ਹੋਵੇ, ਪਰ ਹੁਣ ਇਹਨਾਂ ਨੂੰ ਪੰਜਾਬ ਦੀ ਜਨਤਾ ਕੋਲੋਂ ਡਰ ਲੱਗਣ ਲੱਗ ਗਿਆ ਕਿ ਕਿਤੇ ਇੱਥੇ ਹੀ ਨਾ ਘੇਰ ਲੈਣ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਅੱਜ ਉਹਦਾ ਨਤੀਜਾ ਕਿ ਇੱਥੇ ਆਉਣ ਤੋਂ ਵੀ ਮੁੱਖ ਮੰਤਰੀ ਜਿਹੜਾ ਉਹ ਪਹਿਲਾਂ ਕਰਫਿਊ ਵਾਲੇ ਹਾਲਾਤ ਪੈਦਾ ਕਰ ਰਿਹਾ, ਸੰਗਤ ਨੂੰ ਖਰਾਬ ਕੀਤਾ ਜਾ ਰਿਹਾ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਝੂਠਾਂ ਦਾ ਪਰਦਾ ਖੁੱਲ੍ਹ ਚੁੱਕਿਆ। ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਦੀ ਜਨਤਾ ਚੰਗੀ ਤਰ੍ਹਾਂ ਦੇ ਨਾਲ ਸਮਝ ਚੁੱਕੀ ਹੈ। ਚੰਗਾ ਹੋਇਆ ਹਾਈ ਕੋਰਟ ਨੇ 4 ਹਫ਼ਤੇ ਵਾਸਤੇ ਸਟੇ ਕਰ ਦਿੱਤੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਫੈਸਲਾ ਕਿ ਅਸੀਂ 1 ਸਤੰਬਰ ਤੋਂ ਜਿਵੇਂ ਪਹਿਲਾਂ ਇਤਿਹਾਸਕ ਮੋਰਚੇ ਲੱਗੇ ਸੀ, ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਮੋਰਚਾ ਉਹ 1 ਸਤੰਬਰ ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਲਗਾਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮਾਝੇ ਦੀ ਧਰਤੀ ਤੇ ਸਾਨੂੰ ਮਾਣ ਹੈ ਅੱਜ ਮਾਝੇ ਤੇ ਵੀ ਬਹੁਤ ਵੱਡਾ ਜ਼ਬਰ ਹੋ ਰਿਹਾ। ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ, ਇਹ ਤਾਂ ਕਦੀ ਅੰਗਰੇਜ਼ਾਂ ਵੇਲੇ ਵੀ ਏਦਾਂ ਨਹੀਂ ਸੀ ਹੋਇਆ, ਇਹ ਤਾਂ ਕਦੀ ਐਮਰਜੈਂਸੀ ਵੇਲੇ ਵੀ ਏਦਾਂ ਨਹੀਂ ਹੋਇਆ ਸੀ ਕਿ ਸਾਰੇ ਝੂਠੇ ਕੇਸ ਦਰਜ ਕਰਕੇ ਪਹਿਲਾਂ ਡਰੱਗਸ ਦਾ ਝੂਠਾ ਕੇਸ ਪਾਇਆ, ਫਿਰ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਪਾਇਆ, ਤੇ ਹੁਣ ਸਰਕਾਰ ਇਸ ਹੱਦ ਤੱਕ ਤੁਲੀ ਹੈ ਕਿ ਤੇਰੀ ਮੁਲਾਕਾਤ ਵੀ ਨਹੀਂ ਹੋਣ ਦੇਣੀ। ਜੇ ਕੋਰਟ 'ਚ ਲੈ ਕੇ ਜਾਂਦੇ ਆ ਤੇ ਪਰਦੇ ਲਾ ਕੇ ਲੈ ਕੇ ਜਾਂਦੇ ਆ। ਮੈਂ ਪੁੱਛਿਆ ਕਾਰਨ ਕੀ ਹੈ? ਅਦਾਲਤ ਦੇ ਵਿੱਚ ਬਹਿਸ ਹੋਈ, ਨਿਕਲਿਆ ਕੀ ਹੈ? ਤੇ ਪਹਿਲੀ ਵਾਰੀ ਹੈ ਕਿ ਸਰਕਾਰ ਦੇ ਵਕੀਲ ਲਿਖ ਕੇ ਦੇ ਰਹੇ ਆ ਕਿ ਕਹਿੰਦੇ ਜੀ ਇਹ ਮੁੱਛਾਂ ਨੂੰ ਵੱਟ ਦਿੰਦਾ। ਦੱਸੋ ਇਹ ਕਿਹੜਾ ਗੁਨਾਹ ਹੈ? ਆਪਣੀ ਉਹਦੀ ਮੁੱਛ ਹੈ, ਆਪਣਾ ਉਹਦਾ ਹੱਥ ਹੈ, ਤੇ ਤੁਹਾਨੂੰ ਕੀ ਤਕਲੀਫ ਹੈ? ਉਹ ਕਹਿੰਦੇ ਜਦੋਂ ਮੁੱਛ ਨੂੰ ਵੱਟ ਦਿੰਦਾ ਤੇ ਦਿੱਲੀ ਵਾਲਾ ਜਿਹੜਾ ਕੇਜਰੀਵਾਲ ਆ, ਉਹ ਡਰਨ ਲੱਗ ਜਾਂਦਾ ਟੀਵੀ ਤੇ ਜਦੋਂ ਦੇਖਦਾ। ਅੱਜ ਇੰਨਾ ਨੀਵਾਂ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਜੇਲ੍ਹਾਂ ਅਕਾਲੀ ਦਲ ਨੇ ਪਹਿਲਾਂ ਵੀ ਬਹੁਤ ਦੇਖੀਆਂ। ਅਕਾਲੀ ਦਲ ਨਾ ਕਦੀ ਜੇਲ੍ਹਾਂ ਦੇ ਵਿੱਚ ਪਹਿਲਾਂ ਡਰਿਆ, ਨਾ ਪਹਿਲਾਂ ਝੁਕਿਆ ਤੇ ਨਾ ਅੱਗੋਂ ਝੁਕੇਗਾ। ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ ਮੈਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ, ਖਾਸ ਕਰਕੇ ਆਪਣੇ ਛੋਟੇ ਵੀਰ ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਸਾਹਿਬ ਦਾ, ਸਾਰੀ ਇਹਨਾਂ ਦੀ ਟੀਮ ਦਾ, ਸਾਰੇ ਜ਼ਿਲ੍ਹੇ ਦੀ ਜਥੇਬੰਦੀ ਦਾ, ਕਿਉਂਕਿ ਭਾਵੇਂ ਜਿੰਨੀਆਂ ਮਰਜ਼ੀ ਰੋਕਾਂ ਲੱਗੀਆਂ, ਪਰ ਜਿੰਨੇ ਉਤਸ਼ਾਹ ਨਾਲ ਤੁਸੀਂ ਇਕੱਠੇ ਹੋਏ ਹੋ, ਜਿੱਡੀ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ, ਮੈਂ ਇੱਕੋ ਹੀ ਬੇਨਤੀ ਕਰਕੇ ਜੈਕਾਰਾ ਲਾ ਕੇ ਸਮਾਪਤੀ ਕਰਨੀ ਹੈ ਕਿ ਹੁਣ ਜਦੋਂ ਤੁਹਾਡੇ ਮੋਰਚੇ ਦੀ ਵਾਰੀ ਆਵੇ, ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦਿਓ। ਸਭ ਤੋਂ ਵੱਧ ਗਿਣਤੀ ਦੇ ਵਿੱਚ ਮਾਝੇ ਦੇ ਵੱਖ-ਵੱਖ ਹਲਕਿਆਂ ਤੋਂ ਸੰਗਤ ਆਉਣੀ ਚਾਹੀਦੀ ਆ।